ਸ਼ਾਨ ਅਸ਼ਾ ਜਿਸ ਪਾਉ ਤਹਿਟਿਆ ਸੋਹੀ ਹੈ ਸਭ ਦਰ ਰੇਸਾ ਹੋ ਸਤਨਾਮ ਸ਼੍ਰੀ ਵਾਣੀ ਗੁਰੂ ਸਰਦੀ ਤਨਾਸੀ ਮਹਲਾ 5 ਤੁਮ ਦਾਤੇ ਨੇਮਕ ਤੂੰ ਹੀ ਪ੍ਰਤਪਾਲਹੁ ਹਮ ਬਾਰਗ ਤੁਮਰੀ ਧਾਰੀ ਤੁਮੋ ਦੋ ਤੇਖਾ ਕੋ ਪ੍ਰਤਪਾਲਕ ਨਾਇਕ ਖਸਮ ਹਮਾਰੇ ਨੇਮਖ ਨੇਮਖ ਤੂੰ ਹੀ ਪ੍ਰਤਪਾਲਹੁ ਹਮ ਬਾਰਗ ਹਮ ਯਗੇ ਹਾਰਿਆ ਅਪਬੋਧ ਥੋਰੀ ਤੂੰ ਆਪਨ ਬਿਨ ਕਰਖਾਉ ਤੇਮੇ ਸ਼ਾਨ ਤੁਮਾਰੀ ਆਸਾ ਤੁਮ ਹੀ ਸਜਣਾ ਸਵੇਨੇ ਰਖਾਉ शरत तुम्हारी आसा तुम ही सज्जन सहेले रख हार दयाला नानक कर जोले वाहिरु जी का खालसा वाहिगू जी की